ਅਸੀਂ ਪਿੰਡਾਂ 'ਚ ਗਏ, ਇੱਧਰ ਗੁਰਦਾਸਪੁਰ ਵਾਲੇ ਇਲਾਕੇ 'ਚ, ਜਲੰਧਰ ਵਾਲੇ ਇਲਾਕੇ, ਦੋ ਤਿੰਨ ਮੁੰਡੇ ਆ ਗਏ ਜਿਨ੍ਹਾਂ ਨੇ ਨਸ਼ਾ ਛੱਡਤਾ ਸੀ। ਪਹਿਲਾਂ ਉਹ ਇਹ ਸੰਗਤ 'ਚ ਪੈ ਗਏ ਸੀ, ਬਾਅਦ ਛੱਡਤਾ ਸੀ। ਇੱਕ ਮੁੰਡਾ ਕਹਿੰਦਾ, ਮੈਂ ਬੋਲਣਾ ਹੈ ਜੀ। ਮੈਡਮ, ਬੋਲ ਲੈਣ ਦੋ, ਮੈਨੂੰ ਤਾਂ ਬੋਲ ਲੈਣ ਦਿਓ। ਇੱਕ ਮੁੰਡਾ ਕਹਿੰਦਾ, ਮੈਂ ਬੋਲਣਾ ਹੈ ਜੀ। ਮੈਂ ਮਾਈਕ ਅਸੀਂ ਦੇਤਾ, ਬੋਲ ਲਾ ਵੀ। ਇਹ ਤੋਂ ਵੱਧ ਕੌਣ ਦੁੱਖ ਤੱਕ ਦੱਸ ਸਕਦਾ ਜੀ, ਜਿਹਨੇ ਪਿੰਡੇ ਤੇ ਹੰਢਾਇਆ। ਉਹ ਕਹਿੰਦਾ ਜੀ, 5 ਕਿੱਲੇ ਸੀ, ਆਲੂਆਂ ਦੀ ਖੇਤੀ ਕਰਦੇ ਸੀ, ਪਤਾ ਹੀ ਨਹੀਂ ਕਿਹੜੇ ਵੇਲੇ ਨੱਕ ਵਿੱਚ ਦੀ ਚਿੱਟਾ ਚਲਿਆ ਗਿਆ ਅੰਦਰ। ਜਦੋਂ ਨੱਕ ਵਾਲਾ ਨਸ਼ਾ ਕਰਨੋਂ ਹਟ ਗਿਆ, ਕਹਿੰਦਾ ਫਿਰ ਸਰਿੰਜਾਂ ਵਿੱਚ ਦੀ ਜਾਣ ਲੱਗ ਗਿਆ। ਕਹਿੰਦਾ ਜ਼ਮੀਨ ਵਿਕ ਗਈ, ਬਾਪੂ ਕਹਿੰਦਾ ਇਸੇ ਦੁੱਖ 'ਚ ਮਰ ਗਿਆ। ਮੈਂ ਕਹਿੰਦਾ ਇੰਨਾ ਪੱਥਰ ਹੋ ਗਿਆ ਸੀ ਵੀ ਬਾਪੂ ਦੇ ਮਰਨ ਤੇ ਰੋਣ ਦੀ ਗੱਲ ਤਾਂ ਛੱਡੋ, ਜਦੋਂ ਬਾਪੂ ਦੀ ਡੈੱਡ ਬੋਡੀ ਘਰੇ ਪਈ ਸੀ, ਮੈਂ ਚੋਰੀਓਂ ਜਿਉਂ ਬਾਪੂ ਦੀ ਜੇਬ ਚੋਂ, ਮਰੇ ਪਏ ਬਾਪੂ ਦੀ ਜੇਬ ਚੋਂ ਪੈਸੇ ਕੱਢ ਲਏ। ਕਹਿੰਦਾ ਜੀ, ਇੰਨਾ ਪੱਥਰ ਹੋ ਗਿਆ ਸੀ ਮੈਂ। ਅੱਜ ਕਹਿੰਦਾ ਜਿੱਥੇ ਜਿਹੜੀ ਜ਼ਮੀਨ ਦਾ ਮੈਂ ਮਾਲਕ ਹੁੰਦਾ ਸੀ 5 ਕਿੱਲਿਆਂ ਦਾ, ਉੱਥੇ ਕਹਿੰਦਾ ਮਜ਼ਦੂਰੀ ਕਰਦਾ ਮੈਂ, ਕੰਮ ਉੱਥੇ ਹੀ ਕਰਦਾ, ਪਰ ਮਾਲਕ ਕੋਈ ਹੋਰ ਹੈ। ਕਹਿੰਦਾ ਹੁਣ ਮੈਂ ਮਿਹਨਤ ਕਰੂੰਗਾ, ਮੈਂ ਉਹ ਜ਼ਮੀਨ ਵਾਪਸ ਲੈ ਕੇ ਆਪ ਮਾਲਕ ਬਣੂੰਗਾ ਉਹਦਾ। ਤੇ ਮੈਨੂੰ ਹੁਣ ਰਾਹ ਦਿਖ ਗਿਆ ਜੀ, ਮੈਨੂੰ ਹੁਣ ਪਤਾ ਲੱਗ ਗਿਆ ਜੀ। ਥੋੜਾ ਜਿਹਾ ਰਾਹ ਦਿਖਣ ਦੀ ਗੱਲ ਆ ਬਸ। ਹਨੇਰੀ ਸੁਰੰਗ ਦੇ ਵਿੱਚ ਛੋਟਾ ਜਿਹਾ ਚਾਨਣ ਦਿਸ ਜੇ ਨਾ, ਬੰਦਾ ਕਹਿੰਦਾ ਆ ਗਿਆ, ਨਿਕਲਿਆ ਇਸ ਸੁਰੰਗ ਚੋਂ ਬਸ। ਇਹ ਸੁਰੰਗ ਦੇ ਵਿੱਚੋਂ ਹਜ਼ਾਰਾਂ ਬੱਚੇ ਕੱਢਣੇ ਨੇ ਆਪਾਂ ਨੇ।